ਸਮੂਹਨ ਕਿਆ ਹੋਏ ਹੋਏ ਬਿਤਏ ਹੈ। ਕਿੱਡੇ ਕਿੱਡਿਆਂ ਦੀ ਗੱਲ ਕੀਤੀ। ਸਾਧ ਸੰਗਤ ਜੀ, ਮਹਾਰਾਜ ਨੇ ਆਪਣੇ ਵਰਗੇ ਆਮ ਨੂੰ ਤਾਂ ਕਿਸੇ ਗਿਣਤੀ ਵਿੱਚ ਹੀ ਨਹੀਂ ਲਿਆ। ਗਿਣਤੀ ਕਿਹਨਾਂ ਦੀ ਹੈ? ਜਿਹੜੇ ਰੋਜ਼ ਨਿਤਨੇਮ ਕਰਦੇ ਆ ਨਾ, ਸ੍ਰੀ ਚੌਪਈ ਸਾਹਿਬ ਦੀ ਬਾਣੀ ਆਪਾਂ ਪੜ੍ਹਦੇ ਆ। ਮਹਾਰਾਜ ਨੇ ਆਖਿਆ, ਕਾਲ ਪਾਏ ਬ੍ਰਹਮਾ ਬਪ ਧਰਾ। ਕਾਲ ਕਿਹਨੂੰ ਕਹਿੰਦੇ ਆ? ਕਾਲ ਨਾਮ ਹੈ ਸਾਧ ਸੰਗਤ ਜੀ ਸਮੇਂ ਦਾ। ਜਿਹੜਾ ਬੀਤ ਗਿਆ ਹੋਵੇ ਉਹਨੂੰ ਕਹਿੰਦੇ ਆ ਭੂਤਕਾਲ, ਜਿਹੜਾ ਚੱਲ ਰਿਹਾ ਹੋਵੇ ਉਹਨੂੰ ਕਹਿੰਦੇ ਆ ਵਰਤਮਾਨ ਕਾਲ, ਜਿਹੜਾ ਆਉਣ ਵਾਲਾ ਹੋਵੇ ਉਹਨੂੰ ਕਹਿੰਦੇ ਆ ਭਵਿੱਖਤ ਕਾਲ। ਪਾਸਟ, ਪ੍ਰੈਜ਼ੈਂਟ ਅਤੇ ਫਿਊਚਰ। ਤੇ ਮਹਾਰਾਜ ਨੇ ਕੀ ਕਿਹਾ? ਜਿਹਦਾ ਸਮਾਂ ਬੀਤ ਜੇ, ਸਮਾਂ ਹੀ ਹੈ ਨਾ ਸਾਧ ਸੰਗਤ ਜੀ, ਕਿਧਰੇ ਦਿਨ ਲੰਘ ਗਏ, ਹਫ਼ਤੇ ਲੰਘਿਆਂ ਦਾ ਪਤਾ ਨਹੀਂ ਲੱਗਦਾ, ਮਹੀਨੇ ਸਾਲਾਂ ਦਾ ਲੰਘਿਆਂ ਦਾ ਪਤਾ ਨਹੀਂ ਚੱਲਦਾ। ਮਹਾਰਾਜ ਜੀ ਨੇ ਬਚਨ ਕੀਤਾ, ਕਾਲ ਪਾਏ ਬ੍ਰਹਮਾ ਬਪ ਧਰਾ। ਜਿਹੜੇ ਤਿੰਨ ਮੁੱਖ ਦੇਵਤੇ ਆ ਨਾ, ਜਿਨ੍ਹਾਂ ਦੀ ਬਾਬਤ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਸ੍ਰੀ ਜਪਜੀ ਸਾਹਿਬ ਦੇ ਵਿੱਚ ਬਚਨ ਕਰਦੇ ਆ, ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਣ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀ ਬਾਣ। ਬ੍ਰਹਮਾ, ਵਿਸ਼ਨੂੰ ਤੇ ਸ਼ਿਵ ਜੀ ਭਗਵਾਨ। ਤੇ ਕਹਿੰਦੇ ਭਾਈ ਇਹ ਨੇ ਜਿਹੜੇ ਵੱਡੇ ਮੁੱਖ ਦੇਵਤੇ, ਇਹ ਵੀ ਕਾਲ ਦੇ ਚੱਕਰ ਵਿੱਚ ਨੇ। ਆਮ ਬੰਦਾ ਤਾਂ ਕਿਸ ਗਿਣਤੀ ਵਿੱਚ ਹੈ? ਕਾਲ ਪਾਏ ਬ੍ਰਹਮਾ ਬਪ ਧਰਾ, ਕਾਲ ਪਾਏ ਸ਼ਿਵਜੂ ਅਵਤਰਾ, ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਮਹਾਰਾਜ ਕਹਿੰਦੇ ਬਾਈ ਇਹ ਤਮਾਸ਼ਾ ਚੱਲ ਰਿਹਾ ਹੈ। ਸਾਧ ਸੰਗਤ ਜੀ, ਹੁਣ ਤੁਸੀਂ ਸਾਰੇ ਸਿਆਣੇ ਹੋ, ਅੰਦਾਜ਼ਾ ਲਾਓ ਵੀ ਇਹ ਤਮਾਸ਼ਾ ਹੀ ਚੱਲਦਾ ਨਾ। ਅੱਜ ਆਪਾਂ ਭੋਗ ਤੇ ਬੈਠੇ ਆ, ਕਿਸੇ ਘਰ ਬੱਚੇ ਦਾ ਜਨਮ ਹੋਇਆ ਹੋਣਾ, ਉੱਥੇ ਖੁਸ਼ੀਆਂ ਮਨਾਉਂਦੇ ਹੋਣਗੇ ਲੋਕ। ਇਹ ਤਮਾਸ਼ਾ ਹੀ ਚੱਲ ਰਿਹਾ ਨਾ। ਦਸਵੇਂ ਪਾਤਸ਼ਾਹ ਕਹਿੰਦੇ ਭਾਈ ਸਕਲ ਕਾਲ ਕਾ ਕੀਆ ਤਮਾਸ਼ਾ। ਇੱਥੇ ਕਿਸੇ ਦੀ ਜ਼ਿੰਦਗੀ ਆਰੰਭ ਹੋ ਰਹੀ ਹੈ, ਕਿਸੇ ਦੀ ਅਰਥੀ ਉੱਠ ਰਹੀ ਹੈ। ਇਹ ਤਮਾਸ਼ਾ ਕਹਿੰਦੇ ਪਹਿਲਾਂ ਵੀ ਚੱਲਦਾ ਸੀ, ਇਹ ਤਮਾਸ਼ਾ ਹੁਣ ਵੀ ਚੱਲ ਰਿਹਾ ਹੈ, ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਆਹ ਤਮਾਸ਼ਾ ਨਾ ਜਿਹੜਾ ਇਹ ਬੰਦ ਨਹੀਂ ਹੋਣਾ। ਇਹ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਰਤੇ ਦੀ ਕੁਦਰਤ ਹੈ, ਜਿਹਨੂੰ ਕੋਈ ਟਾਲ ਨਹੀਂ ਸਕਿਆ। ਸੋ ਇਸ ਕਰਕੇ ਉੱਥੇ ਹੀ ਲੈ ਚਲੋ ਆਪਣੀਆਂ ਮਨ ਬਿਰਤੀਆਂ। ਸ੍ਰੀ ਰਾਗ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਬਚਨ ਕਰਦੇ ਨੇ, ਪਹਿਲੇ ਪਿਆਰ ਲੱਗਾ ਥਣ ਦੁੱਧ। ਕਹਿੰਦੇ ਇਹਦੀਆਂ ਦਸ ਅਵਸਥਾਵਾਂ ਵੀ ਨੇ ਮਨੁੱਖ ਦੀਆਂ। ਪਹਿਲੀ ਅਵਸਥਾ ਕਿਹੜੀ ਹੈ? ਆਪਣੀ ਮਾਤਾ ਦੇ ਦੁੱਧ ਨਾਲ ਪਿਆਰ ਹੁੰਦਾ ਹੈ। ਮਾਤਾ ਦੁੱਧ ਪਿਆ ਦਿੰਦੀ ਹੈ, ਬੱਚਾ ਚੁੱਪ ਕਰ ਜਾਂਦਾ ਹੈ, ਨਹੀਂ ਫਿਰ ਚੀਕ ਚਿਹਾੜਾ ਪਾਉਂਦਾ। ਦੂਜਾ ਮਾਏ ਬਾਪ ਕੀ ਸੁੱਧ। ਦੂਜੀ ਅਵਸਥਾ ਆ ਜਾਂਦੀ ਹੈ, ਆਪਣੇ ਮਾਂ ਪਿਓ ਦੀ ਪਛਾਣ ਹੋ ਜਾਂਦੀ ਹੈ ਬੱਚੇ ਨੂੰ ਵੀ ਆਹ ਮੇਰੀ ਮਾਤਾ ਹੈ ਤੇ ਆਹ ਮੇਰਾ ਪਿਤਾ ਹੈ।
ਹੋਰ ਕੋਈ ਚੁੱਕਦਾ ਹੈ, ਰੋਂਦਾ ਹੈ, ਮਾਤਾ ਚੁੱਕ ਲੈਂਦੀ ਹੈ, ਚੁੱਪ ਕਰ ਜਾਂਦਾ ਹੈ। ਤੀਜੈ ਭਈਆ ਭਾਬੀ ਬੇਬ। ਤੀਸਰੀ ਅਵਸਥਾ ਦੇ ਵਿੱਚ ਭੈਣ ਭਰਾਵਾਂ ਦੀ, ਬੇਬ ਕਹਿੰਦੇ ਨੇ ਵੱਡੀ ਭੈਣ ਨੂੰ। ਜਿਸ ਤਰ੍ਹਾਂ ਆਪਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਵੱਡੀ ਭੈਣ ਬੇਬੇ ਨਾਨਕੀ ਕਹਿੰਦੇ ਆ ਨਾ, ਪੁਰਾਣੇ ਟਾਈਮ ਦੇ ਵਿੱਚ ਬੇਬੇ ਆਖਿਆ ਜਾਂਦਾ ਸੀ ਵੱਡੀ ਭੈਣ ਨੂੰ, ਤੇ ਹੁਣ ਤਾਂ ਆਪਾਂ ਨਾਨੀ ਜਾਂ ਦਾਦੀ ਨੂੰ ਬੇਬੇ ਕਹਿੰਦੇ ਆ ਜਾਂ ਕਿਸੇ ਬਜ਼ੁਰਗ ਬੀਬੀ ਨੂੰ, ਪਰ ਪਹਿਲੇ ਟਾਈਮਾਂ ਵਿੱਚ ਬੇਬੇ ਵੱਡੀ ਭੈਣ ਨੂੰ ਕਹਿੰਦੇ। ਮਹਾਰਾਜ ਨੇ ਬਾਣੀ ਵਿੱਚ ਆਖਿਆ, ਤੀਜੇ ਭਈਆ ਭਾਬੀ ਬੇਬ, ਚੌਥੇ ਪਿਆਰ ਉਪੰਨੀ ਖੇਡ। ਚੌਥੀ ਅਵਸਥਾ ਦੇ ਵਿੱਚ ਖੇਡ ਨਾਲ ਪਿਆਰ ਹੋ ਜਾਂਦਾ ਹੈ। ਪੰਜਵੇਂ ਖਾਣ ਪੀਣ ਕੀ ਧਾਤ। ਪੰਜਵੀਂ ਅਵਸਥਾ ਦੇ ਵਿੱਚ ਕਹਿੰਦੇ ਸਾਰਾ ਦਿਨ ਇਹੀ ਸੋਚਦਾ ਵੀ ਵਧੀਆ ਤੋਂ ਚੰਗੇ ਤੋਂ ਚੰਗੇ ਪਦਾਰਥ ਖਾ ਕੇ ਆਪਣੇ ਸਰੀਰ ਨੂੰ ਰਿਸ਼ਟ ਪੁਸ਼ਟ ਕਰਾਂ। ਛੇਵੈਂ ਕਾਮ ਨਾ ਪੁੱਛੈ ਜਾਤ। ਛੇਵੀਂ ਅਵਸਥਾ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਧਰਮ ਦੇ ਸਾਰੇ ਅਸੂਲਾਂ ਨੂੰ ਛਿੱਕੇ ਤੇ ਟੰਗ ਕੇ ਮਾੜੇ ਕਰਮਾਂ ਦੇ ਵਿੱਚ ਪੈ ਜਾਂਦਾ ਹੈ ਇਨਸਾਨ। ਸੱਤਵੇਂ ਸੰਝ ਕੀਆ ਘਰ ਵਾਸ। ਸੱਤਵੀਂ ਅਵਸਥਾ ਵਿੱਚ ਕੀ ਹੁੰਦਾ? ਕਹਿੰਦੇ ਬਾਲ ਬੱਚਿਆਂ ਵਾਲਾ ਹੋ ਜਾਂਦਾ ਘਰ ਬਾਰ। ਅੱਠਵੇਂ ਕ੍ਰੋਧ ਹੋਆ ਤਨ ਨਾਸ। ਅੱਠਵੀਂ ਅਵਸਥਾ ਵਿੱਚ ਕਦੇ ਬੱਚਿਆਂ ਨਾਲ ਗੁੱਸਾ ਕਰਦਾ, ਕਦੇ ਘਰ ਵਾਲੀ ਨਾਲ ਗੁੱਸਾ ਕਰਦਾ ਹੈ, ਕਦੇ ਕਿਸੇ ਨਾਲ ਲੜਦਾ ਹੈ, ਕਦੇ ਕਿਸੇ ਨਾਲ। ਫਿਰ ਨੌਵੀਂ ਅਵਸਥਾ ਨਾਵੈ ਧੌਲੇ ਊਭੇ ਸਾਹ, ਜਿਹਨੂੰ ਸਿਆਣੇ ਬਜ਼ੁਰਗ ਕਹਿੰਦੇ ਆ ਨਾ ਕਿ ਧਰਮਰਾਜ ਦੀ ਚਿੱਠੀ ਤੇ ਚਿੱਟਾ ਕੇਸ ਆ ਜੇ ਦਾੜ੍ਹੀ ਦੇ ਵਿੱਚ ਨਾ, ਮੁਸ਼ਹਿਰਿਆਂ ਦੇ ਵਿੱਚ, ਦਾੜ੍ਹੇ ਵਿੱਚ, ਸੀਸ ਤੇ, ਤੇ ਸਿਆਣੇ ਬਜ਼ੁਰਗਾਂ ਦਾ ਕਹਿਣਾ ਵੀ ਚਿੱਠੀ ਹੁੰਦੀ ਆ ਵੀ ਲਾਈਨ ਵਿੱਚ ਆ ਗਿਆ ਹੁਣ, ਵੀ ਆ ਗਈ ਚਿੱਠੀ, ਤਿਆਰ ਹੋ ਜਾ। ਤੇ ਨੌਵੀਂ ਅਵਸਥਾ ਮਹਾਰਾਜ ਕਹਿੰਦੇ ਸਾਹ ਚਿੱਟੇ ਧੌਲੇ ਹੋ ਜਾਂਦੇ ਆ। ਦਸਵੇਂ ਦੱਦਾ ਹੋਆ ਸੁਆਹ। ਦਸਵੀਂ ਅਵਸਥਾ ਕੀ ਹੈ? ਕਹਿੰਦੇ ਫਿਰ ਸ਼ਮਸ਼ਾਨ ਭੂਮੀ ਵਿੱਚ ਛੋਟੀ ਜਿਹੀ ਢੇਰੀ ਬਣ ਜਾਂਦਾ ਸੁਆਹ ਦੀ, ਫਿਰ ਉਹਨੂੰ ਚੁੱਕਦੇ ਨੇ ਕਿਸੇ ਚੱਲਦੇ ਪਾਣੀ ਵਿੱਚ ਜਾਂ ਧਾਰਮਿਕ ਸਥਾਨ ਤੇ ਜਾ ਕੇ ਕਹਿੰਦੇ ਜਲ ਪ੍ਰਵਾਹ ਕਰ ਦਿੰਦੇ ਆ। ਗਏ ਸੰਗੀਤ ਪੁਕਾਰੀ ਧਾਹਾ ਉੱਡਿਆ ਹੰਸ ਦਸਾਏ ਰਾਹੋ ਆਇਆ ਗਿਆ ਮੋਇਆ ਨਾਉ ਪਿਛੇ ਪੱਤਲ ਸਦਿਓ ਕਾਉ ਨਾਨਕ ਮਨਮੁਖ ਅੰਧ ਪਿਆਰ ਬਾਝ ਗੁਰੂ ਡੁੱਬਾ ਸੰਸਾਰ। ਗੁਰੂ ਦੀ ਸਿੱਖਿਆ ਤੋਂ ਬਿਨਾਂ ਕਹਿੰਦੇ ਡੁੱਬ ਜਾਂਦਾ ਇਹ ਸਾਰਾ ਹੀ ਸੰਸਾਰ। ਸੋ ਇਸ ਕਰਕੇ ਮੌਤ ਦੀ ਗੱਲ ਕਰਦੇ ਸਤਿਗੁਰੂ ਜੀ ਕਹਿੰਦੇ ਹਨ, ਭਾਈ ਇਹ ਇੱਕ ਅਟਲ ਸੱਚਾਈ ਹੈ, ਕੌੜਾ ਸੱਚ ਹੈ, ਜਿਹੜਾ ਹਰ ਇੱਕ ਨੂੰ ਪ੍ਰਵਾਨ ਕਰਨਾ ਪੈਂਦਾ ਹੈ। ਆਉਂਦਾ ਹੈ ਸਾਧ ਸੰਗਤ ਜੀ, ਕਿਸੇ ਨਾਲ ਕੋਈ ਲਿਹਾਜ਼ ਨਹੀਂ, ਭਾਵੇਂ ਬਚਪਨ ਵਿੱਚ ਹੋਵੇ, ਭਾਵੇਂ ਜਵਾਨੀ ਵਿੱਚ ਹੋਵੇ, ਭਾਵੇਂ ਬੁਢੇਪੇ ਦੇ ਵਿੱਚ ਹੋਵੇ। ਬਾਲ ਜਵਾਨੀ ਔਰ ਬਿਰਧ ਪੁੰਨ ਤੀਨ ਅਵਸਥਾ ਜਾਨ ਤਿੰਨੇ ਹੀ ਨੇ ਨਾ। ਸੋ ਇਸ ਕਰਕੇ ਆਓ ਭਾਈ, ਸਾਡੇ ਬੜੇ ਹੀ ਸਤਿਕਾਰਯੋਗ ਮਾਤਾ ਸੁਰਜੀਤ ਕੌਰ ਜੀ, ਜਿਨ੍ਹਾਂ ਦੀ ਅੰਤਮ ਅਰਦਾਸ ਕਰਨ ਵਾਸਤੇ ਆਪਾਂ ਸਾਰੇ ਸੰਗਤ ਰੂਪ ਦੇ ਵਿੱਚ ਗੁਰੂ ਸਾਹਿਬ ਜੀ ਮਹਾਰਾਜ ਦੇ ਚਰਨਾਂ ਵਿੱਚ ਇਕੱਤਰ ਹੋਏ ਹਾਂ। ਸੋ ਆਪਣੇ ਪਾਸ ਸਾਡੇ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਗੁਰਇਕਬਾਲ ਸਿੰਘ ਜੀ ਤੇ ਨਾਲ ਹੀ ਬਹੁਤ ਹੀ ਸਤਿਕਾਰਯੋਗ ਰਤਵਾੜਾ ਸਾਹਿਬ ਮਹਾਂਪੁਰਖਾਂ ਦੇ ਚਰਨਾਂ ਵਿੱਚ ਰਹਿ ਕੇ ਸੇਵਾ ਕਰਦੇ ਆ ਭਾਈ ਸਾਹਿਬ ਭਾਈ ਸੁਖਵਿੰਦਰ ਸਿੰਘ ਜੀ, ਜਿਨ੍ਹਾਂ ਦੇ ਨਾਲ ਸਾਰੇ ਸੇਵਾਦਾਰਾਂ ਦਾ, ਸਿੰਘ ਸਾਹਿਬ ਜੀ ਨਾਲ ਵੀ Rara Sahib ਉੱਥੇ ਬਹੁਤ ਸੰਪਰਦਾ ਦਾ, ਸਾਰੇ ਸਿੰਘਾਂ ਦਾ ਬੜਾ ਸਨੇਹ ਹੈ। ਗੁਰੂ ਸਾਹਿਬ ਮਹਾਰਾਜ ਕਿਰਪਾ ਕਰਨ ਭਾਈ ਇਹ ਸਨੇਹ ਇਸੇ ਤਰ੍ਹਾਂ ਬਣਿਆ ਰਹੇ। ਤੇ ਆਪਣੇ ਪਾਸ ਸਿੰਘ ਸਾਹਿਬ ਜੀ ਵੀ ਤੇ ਗਿਆਨੀ ਸੁਖਵਿੰਦਰ ਸਿੰਘ ਜੀ ਵੀ ਪਹੁੰਚ ਗਏ ਹਨ। ਸੋ ਬਾਕੀ ਦਾ ਜੋ ਰਹਿੰਦਾ ਸਮਾਂ ਹੈ, ਸਿੰਘ ਸਾਹਿਬ ਜੀ ਬੜੇ ਸੂਝਵਾਨ ਨੇ, ਆਪੇ ਵੰਡ ਕਰਕੇ ਸਮੇਂ ਦੀ ਉਹਨਾਂ ਨੇ ਆਪ ਜੀ ਨੂੰ ਗੁਰਬਾਣੀ ਦੇ ਜੋ ਸ਼ਬਦ ਸ਼ਬਦ ਦੀ ਵਿਚਾਰ ਦੇ ਨਾਲ ਨਿਹਾਲ ਕਰਨਾ ਹੈ। ਸੋ ਆਓ ਭਾਈ, ਸਭਨਾਂ ਨੇ ਇਹੋ ਅਰਦਾਸ ਬੇਨਤੀ ਕਰਨੀ ਹੈ ਕਿ ਸਤਿਗੁਰੂ ਜੀ ਕਿਰਪਾ ਕਰਨ, ਸਤਿਕਾਰਯੋਗ ਮਾਤਾ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਪਿੱਛੇ ਆਪਾਂ ਨੂੰ ਸਾਰਿਆਂ ਨੂੰ ਸਤਿਗੁਰੂ ਜੀ ਭਾਣਾ ਮੰਨਣ ਦਾ ਬਲ ਬਖਸ਼ਣ। ਆਓ ਭਾਈ, ਹੁਣ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਬੜੇ ਹੀ ਸਤਿਕਾਰ ਦੇ ਨਾਲ ਸਤਿਕਾਰਤ ਹਸਤੀਆਂ ਪਾਸੋਂ ਆਪਾਂ ਸਮਾਂ ਸਰਵਣ ਕਰਦੇ ਹਾਂ ਜੀ। ਦਾਸਰਿਆਂ ਦੀ ਇਤਨੀ ਹਾਜ਼ਰੀ ਕਰਿਓ ਪ੍ਰਵਾਨ, ਭੁੱਲਾਂ ਦੀ ਬਖਸ਼ਿਓ ਖਿਮਾ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।